ਅਗਲੀ ਜਿਹੜੀ ਹਰਜੋਤ ਸਿੰਘ ਜੀ ਇਕਨੋਮੀ ਦੀ ਗੱਲ ਕਰਦੇ ਜਾਈਏ ਤਾਂ ਅ, ਅਮਰੀਕਾ ਦੀ ਸਭ ਤੋਂ ਵੱਡੀ ਜਿਹੜੀ ਪ੍ਰਾਈਵੇਟ ਪੇਰੋਲ ਰਨ ਕਰਨ ਵਾਲੀ ਜਿਹੜੀ ਕੰਪਨੀ A D P ਆ, ਉਹਨਾਂ ਨੇ ਆਪਣੀ ਜਿਹੜੀ ਜੌਬ ਰਿਪੋਰਟ ਪੇਸ਼ ਕੀਤੀ ਆ। ਉਹਨਾਂ ਨੇ ਇਹ ਕਿਹਾ ਵੀ ਜੂਨ ਮਹੀਨੇ ਦੇ ਵਿੱਚ ਜਿਹੜੀ ਪ੍ਰਾਈਵੇਟ ਸੈਕਟਰ ਦੀ ਹਾਇਰਿੰਗ ਆ, ਉਹ ਘਟ ਗਈ ਹੈਗੀ ਆ। ਐਕਸਪੈਕਟੇਸ਼ਨਸ ਇਹ ਸੀਗੀਆਂ, ਇਹ ਕਿਆਸ ਰਹੀਆਂ ਸੀਗੀਆਂ ਵੀ ਇੱਕ ਲੱਖ ਜੌਬਸ ਦਾ ਵਾਧਾ ਹੋਊਗਾ ਜੂਨ ਮਹੀਨੇ 'ਚ, ਪਰ A D P ਦਾ ਡਾਟਾ ਇਹ ਦੱਸ ਰਿਹਾ ਆ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਲੱਖ ਜੌਬ ਦੇ ਵਾਧੇ ਦੀ ਬਜਾਏ ਤੇਤੀ ਹਜ਼ਾਰ ਜੌਬਸ ਓਵਰਆਲ ਲਾਸ ਜਿਹੜੀਆਂ ਉਹ ਹੋਈਆਂ ਆ। ਸੋ ਓਵਰਆਲ ਇਕਨੋਮੀ ਦੇ ਵਿੱਚ ਜੌਬਸ ਜਿਹੜੀ ਆ ਉਹਨਾਂ ਦੀ ਅ, ਕਟੌਤੀ ਹੋਈ ਆ। ਇਹਦੇ ਵਿੱਚ ਹਰਜੋਤ ਸਿੰਘ ਜੀ ਇੱਕ ਵੱਡਾ ਫੈਕਟਰ ਬਹੁਤ ਸਾਰੇ ਲੋਕ ਜਿਹੜੇ ਇਮੀਗ੍ਰੇਸ਼ਨ ਦੀਆਂ ਰੇਡਸ ਤੇ ਉਹ ਸਾਰੀਆਂ ਚੀਜ਼ਾਂ ਨੂੰ ਵੀ ਜਿਹੜਾ ਨਾਲ ਦੇ ਨਾਲ ਮੰਨਿਆ ਜਿਹੜਾ ਉਹ ਜਾ ਰਿਹਾ। ਕਹਿੰਦੇ ਵੀ ਮਾਰਚ ਦੋ ਹਜ਼ਾਰ ਤੇਈ ਤੋਂ ਬਾਅਦ ਚ ਅ, ਇਹ ਪਹਿਲਾ ਮਹੀਨਾ ਅਜਿਹਾ ਆਇਆ ਆ ਜਿਸ ਦੇ ਵਿੱਚ ਜੌਬ ਪ੍ਰਾਈਵੇਟ ਪੇਰੋਲਸ ਆ ਉਸ ਦੇ ਵਿੱਚ ਕਟੌਤੀ ਦੇਖੀ ਗਈ ਹੈ, ਨੈਗੇਟਿਵ ਦੇ ਵਿੱਚ ਇਹ ਨੰਬਰ ਆਇਆ ਹੈਗਾ ਆ। ਮਈ ਮਹੀਨੇ ਦੇ ਵਿੱਚ ਜੌਬ ਗਰੋਥ ਉਨੱਤੀ ਹਜ਼ਾਰ ਜੌਬਸ ਐਡ ਹੋਈਆਂ ਸੀਗੀਆਂ ਅ, ਤੇ ਉਸ ਦੀ ਬਜਾਏ ਜੂਨ ਦੇ ਵਿੱਚ ਲੱਖ ਜੌਬ ਵਧਣ ਦੀ ਜਿਹੜੀ ਇਹ ਕਿਆਸ ਰਹੀਆਂ ਜਿਹੜੇ ਵਾਲ ਸਟਰੀਟ ਜਰਨਲ ਆ, ਇਕਨੋਮਿਸਟ ਆ, ਉਹ ਅ, ਲਾਈ ਬੈਠੇ ਸੀਗੇ, ਪਰ ਉਸ ਦੇ ਨਾਲੋਂ ਜਿਹੜਾ ਕਾਫੀ ਜ਼ਿਆਦਾ ਘੱਟ ਜਿਹੜੀਆਂ ਹੋਈਆਂ ਆ। ਅਨਇੰਪਲੋਇਮੈਂਟ ਦੀ ਜਿਹੜੀ ਦਰ ਆ ਉਹ ਚਾਰ ਪੁਆਇੰਟ ਦੋ ਤੋਂ ਵੱਧ ਕੇ ਚਾਰ ਪੁਆਇੰਟ ਤਿੰਨ ਪਰਸੈਂਟ ਅ, ਜਿਹੜੀ ਉਹ ਵੱਧ ਚੁੱਕੀ ਆ। ਜੌਬਲੈਸ ਜਿਹੜੇ ਕਲੇਮ ਨੇ ਉਹ ਡਾਟਾ ਸ਼ੋ ਕਰਦਾ ਆ ਅ, ਵੀ ਦੋ ਲੱਖ ਚਾਲੀ ਹਜ਼ਾਰ ਲੋਕਾਂ ਨੇ ਅ, ਜਿਹੜੀਆਂ ਨਵੇਂ ਅ, ਜਿਹੜੇ ਅਨਇੰਪਲੋਇਮੈਂਟ ਬੈਨੀਫਿਟਸ ਦੇ ਲਈ ਜਿਹੜਾ ਉਹ ਅਪਲਾਈ ਕੀਤਾ ਹੈਗਾ ਆ। ਸੋ ਅ, ਕਹਿੰਦੇ ਵੀ ਪ੍ਰੋਫੈਸ਼ਨਲ ਬਿਜ਼ਨਸ ਸਰਵਿਸਿਜ਼ ਦੇ ਵਿੱਚ ਛਪੰਜਾ ਹਜ਼ਾਰ ਲੋਕ, ਹੈਲਥ ਤੇ ਐਜੂਕੇਸ਼ਨ ਦੇ ਵਿੱਚ ਬਵੰਜਾ ਹਜ਼ਾਰ ਜੌਬਸ ਜਿਹੜੀਆਂ ਉਹ ਲਾਸ ਜਿਹੜੀਆਂ ਉਹ ਹੋਈਆਂ ਆ, ਪ੍ਰੋਡਕਸ਼ਨ ਦੇ ਵਿੱਚ ਬੱਤੀ ਹਜ਼ਾਰ ਜਿਹੜੀਆਂ ਉਹ ਅ, ਵਧੀਆਂ ਸੀਗੀਆਂ। ਸੋ ਓਵਰਆਲ ਸਾਰਾ ਜਿਹੜਾ ਜਮਾ ਘਟਾਓ ਜਿਹੜਾ ਉਹ ਕਰਕੇ ਤੇਤੀ ਹਜ਼ਾਰ ਜੌਬਸ ਦਾ ਜਿਹੜਾ ਲਾਸ ਆ ਉਹ A D P report ਕਰ ਰਿਹਾ ਆ।